ਮੈਂ ਸਸਪੈਂਡ ਕਰਾਉਣਾ ਹੁਣ ਵੇਖੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਮੁੜ ਕੇ ਸਾਡੇ ਬੰਦੇ ਦਾ ਹੱਥ ਚੁੱਕਣਗੇ, ਤੁਸੀਂ ਕਹਿੰਦੇ ਤੇ ਗਾਲ ਨਾ ਕੱਢੋ। ਇਹ ਬੰਦਾ ਕਰਵਾ ਰਿਹਾ, ਇਹਦੀ ਬਣਾਓ ਵੀਡੀਓ। ਇਹ ਬੰਦੇ ਨੇ ਧੱਕੇ ਨਾਲ ਕਰਵਾਇਆ ਸਾਰਾ।
ਬਾਹਰ ਬੰਦੇ ਸਾਰੇ ਡੱਕ ਕੇ ਉਹਨਾਂ ਦੇ ਬੰਦੇ ਅੰਦਰ ਆਏ ਸਾਰੇ।
ਅੰਦਰ ਕੀ ਕਰਦੇ ਇੰਨੇ ਟਾਈਮ ਤੋਂ? ਓਏ, ਉਹ ਸਾਨੂੰ ਮੈਨੂੰ ਰੋਕਿਆ। ਆਹ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ?
ਵੇਖੋ ਜੀ, ਇਹਨੇ ਸਾਰਾ ਕਰਵਾਇਆ ਸਾਰਾ।
ਇਹਨੇ ਕਰਵਾਇਆ, ਬੰਦੇ ਨੇ ਕਰਾਇਆ ਸਾਰਾ। ਇਹ ਮੈਂ ਨਹੀਂ ਬਾਹਰ ਜਾਂਦਾ ਇੱਥੇ। ਜਾਂ ਤੇ ਐਸਐਸਪੀ ਬੁਲਾਓ ਆਪਣਾ, ਇਹਨਾਂ ਦਾ ਪਰਚਾ ਦੋ ਤੇ ਇਹਨੂੰ, ਇਹ ਤੈਨੂੰ ਮੈਂ ਸਸਪੈਂਡ ਕਰਾਉਣਾ ਹੁਣ ਵੇਖੀਂ।
ਲੜਾਈ ਹੋਈ ਆ, ਗੁੰਡਾਗਰਦੀ ਹੋਈ ਆ।
ਬਿਲਕੁਲ ਰੋਕਿਆ ਜੀ ਸਾਰਿਆਂ ਨੂੰ, ਉੱਥੋਂ ਰੋਕ ਕੇ ਹੀ ਦੋ ਕੈਂਡੀਡੇਟ।
ਪਰ ਉਹ ਉਦੈਵੀਰ ਰੰਧਾਵਾ ਨੇ, ਉਹਨਾਂ ਨੂੰ ਤੁਸੀਂ ਅੰਦਰ ਆਉਣ ਤੋਂ ਰੋਕਿਆ ਸੀ, ਪਰ ਅੰਦਰ ਤਾਂ ਬਹੁਤ ਰਸ਼ ਆ।
ਬਿਲਕੁਲ ਰੋਕਿਆ ਸੀ ਸਾਰਿਆਂ ਨੂੰ ਰੋਕਿਆ ਆ। ਹੁਣ ਵੀ ਅਸੀਂ ਰੋਕ, ਆਓ ਜੀ, ਆਓ ਵੀਰ ਜੀ।
ਬਾਹਰ ਹੁਣ ਪਹਿਲਾਂ ਕਰਾਤੀ ਜੋ ਕਰਾਉਣੀ ਸੀ, ਹੁਣ ਬਾਹਰ ਚੱਲੋ, ਬਾਹਰ ਚੱਲੋ ਕਰੀ ਜਾਂਦਾ। ਉਹਨੇ ਮੈਂ ਜਾਣਾ ਹੀ ਨਹੀਂ ਜਦ ਤੱਕ ਬੰਦੇ ਨਹੀਂ ਅੰਦਰ ਆਉਂਦੇ, ਮੈਂ ਨਹੀਂ ਜਾਣਾ। ਬੁਲਾਓ ਉਹਨਾਂ ਨੂੰ। ਹਾਂ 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 ਨੂੰ ਹੁਣ ਆਉਣ ਤੋਂ ਕੋਈ ਨਹੀਂ, ਕਰੋ ਹੁਣ ਕਰ ਕਰ। ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ।
ਕਿ ਮਾਹੌਲ ਤਣਾਅਪੂਰਨ ਹੈ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜਿਨ੍ਹਾਂ ਨਾਲ ਬਹਿਸ ਹੋਈ ਸੀ। ਤਾਂ ਬਾਈ, ਅੰਦਰ ਅੰਦਰ ਕੀ ਹੋਇਆ ਸੀਗਾ ਵੈਸੇ? ਕਿਵੇਂ ਬਹਿਸ ਹੋਈ? ਤਾਂ ਗੱਲਬਾਤ ਹਾਲੇ ਨਹੀਂ ਕਰ ਰਹੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਅੰਦਰ ਹੋਇਆ ਕੀ ਵੈਸੇ? ਕਿਸ ਗੱਲੋਂ ਬਹਿਸ ਹੋਈ?
ਉਹ ਗੈਂਗਸਟਰ ਵੜਿਆ ਸੀ ਅੰਦਰ। ਇਹ ਆ ਉਹਨੂੰ ਰੋਕ ਰਹੇ ਸੀ।
ਤੁਸੀਂ ਰੋਕ ਰਹੇ ਸੀ ਉਹਨਾਂ ਨੂੰ?
ਸੁੱਖੀ ਦੇ ਮੁੰਡੇ ਨੇ ਲਿਆਂਦਾ ਗੈਂਗਸਟਰ।
ਪਰ ਉਹ ਤਾਂ ਕਹਿੰਦੇ ਕਿ ਤੁਸੀਂ ਅੰਦਰ ਧੱਕੇਸ਼ਾਹੀ ਕੀਤੀ।
ਉਹ ਨਹੀਂ ਨਹੀਂ, ਅਸੀਂ ਨਹੀਂ ਧੱਕੇਸ਼ਾਹੀ ਕੀਤੀ ਕੋਈ।
ਤਾਂ ਬਿਲਕੁਲ ਤਸਵੀਰ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਉਦੈਵੀਰ ਰੰਧਾਵਾ ਦੀ ਇੱਥੇ ਖੜਕੀ ਹੈ ਔਰ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਨਾਲ ਬਹਿਸ ਹੋਈ ਹੈ।